ਮਸਤੂਆਣਾ ਸਾਹਿਬ ਵਿਖੇ ਦਰਬਾਰ ਸਾਹਿਬ ਦੀ ਨਕਲ ਬਣ ਰਹੀ ਹੈ।
ਜੀ।
ਦਾਸ ਉਹਦਾ ਬੜੀ ਗੰਭੀਰਤਾ ਨਾਲ ਦੋ ਹਜ਼ਾਰ ਨੌ ਤੋਂ ਲੈ ਕੇ ਹੁਣ ਤੱਕ ਵਿਰੋਧ ਕਰਦਾ ਆ ਰਿਹਾ।
ਜੀ।
ਉਹਦੇ ਬਾਰੇ ਹੁਕਮਨਾਮਾ ਵੀ ਹੋ ਗਿਆ, ਲੇਕਿਨ ਕਿਸੇ ਨੇ ਇੰਪਲੀਮੈਂਟ ਨਹੀਂ ਕੀਤਾ। ਉਹ ਜਾਇਦਾਦ ਹੈ ਜਿਹੜੀ ਸ਼੍ਰੋਮਣੀ ਕਮੇਟੀ ਦੀ ਹੈ। ਮੈਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਸ਼੍ਰੋਮਣੀ ਕਮੇਟੀ ਦੇ ਅੰਡਰ ਹੈ।
ਜੀ।
ਮੈਂ ਅੰਦਰ ਬੈਠਾ ਸੀ।
ਜੀ।
ਅੰਦਰ ਬੈਠਣ ਤੋਂ ਇੱਕ ਦਿਨ ਤੇ ਇੱਕ ਰਾਤ ਮੈਂ ਅੰਦਰ ਬੈਠਿਆ। ਇਹਨਾਂ ਨੂੰ ਪਤਾ ਨਹੀਂ ਕੀ ਇਹਨਾਂ ਨੂੰ ਕੁਝ ਚੜਿਆ ਦਿਮਾਗ ਨੂੰ ਇਹਨਾਂ ਦੇ ਨੂੰ, ਜਾਂ ਉੱਪਰੋਂ ਉਹਨਾਂ ਨੂੰ ਹੁਕਮ ਆਏ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਦੇ ਜਾਂ ਕਿਸੇ ਦੇ ਹੋਰ, ਇਹਨਾਂ ਨੇ ਮੇਰਾ ਸਮਾਨ ਚੱਕ ਕੇ ਸੜਕ ਤੇ ਸੁੱਟ ਦਿੱਤਾ।
ਜੀ ਜੀ
ਤੇ ਲੇਕਿਨ ਮੇਰਾ ਮਸਲਾ ਇਹ ਹੈ ਵੀ ਦਰਬਾਰ ਸਾਹਿਬ ਦੀ ਨਕਲ ਨਾ ਸਿੱਖਾਂ ਨੂੰ ਪ੍ਰਵਾਨ ਹੈ, ਨਾ ਇਹ ਹੋ ਸਕਦੀ ਹੈ।
ਜੀ।
ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ, ਕਿਉਂਕਿ ਦਰਬਾਰ ਸਾਹਿਬ ਦੀ ਨਕਲ ਤਾਂ ਹੋਏ ਨਹੀਂ। ਗੁਰੂ ਰਾਮਦਾਸ ਦੇ ਪਰਿਵਾਰ ਕਿਵੇਂ ਆਪਾਂ ਅਸੀਂ ਉਹਨਾਂ ਦੀ ਉਹ ਕਰ ਲਾਂਗੇ?
ਇਹ ਸੰਘਰਸ਼ ਤੁਸੀਂ ਬਹੁਤ ਸਮ ਲੰਬੇ ਸਮੇਂ ਤੋਂ ਲੜ ਰਹੇ ਹੋਗੇ, ਇਸ ਤੋਂ ਪਹਿਲਾਂ ਵੀ ਤੁਸੀਂ ਬਹੁਤ ਵਾਰ ਧਰਨਿਆਂ ਤੇ ਵੀ ਬੈਠੇ ਹੋਵੋਗੇ। ਕੀ ਇਸ ਤੋਂ ਪਹਿਲਾਂ ਤੁਸੀਂ ਧਰਨਿਆਂ ਤੇ ਵਾਰ-ਵਾਰ ਬੈਠਣੇ ਹੋਵੋਗੇ? ਇਸ ਤੋਂ ਪਹਿਲਾਂ ਵੀ ਬਹੁਤ ਵਾਰ ਧਰਨੇ ਤੇ ਬੈਠ ਚੁੱਕੇ ਹੋਵੋਗੇ। ਕੀ ਕਾਰਨ ਕੀ ਹੈ ਜੀ ਇਹ ਵਾਰ-ਵਾਰ ਬੈਠਣ ਦਾ? ਮੰਨ ਲਓ ਵੀ ਜਾਂ ਤਾਂ ਹੱਲ ਕਿਉਂ ਨਹੀਂ ਹੋ ਰਿਹਾ?
ਮੇਰੇ ਮੇਰੇ ਬਾਰ-ਬਾਰ ਬੈਠਣ ਦਾ ਮੈਨੂੰ ਚਾਅ ਨਹੀਂ, ਕਿਸੇ ਦਾ ਜੀ ਨਹੀਂ ਕਰਦਾ ਵੀ ਕੋਈ ਧਰਨੇ ਤੇ ਬੈਠੇ, ਕੋਈ ਮੁਜ਼ਾਹਰਾ ਕਰੇ, ਕੋਈ ਆਪਦਾ।
ਜੀ
ਮੈਂ ਹੁਣ ਮਰਨ ਵਰਤ ਤੇ ਬੈਠਾ, ਤੀਸਰਾ ਦਿਨ ਆ, ਮੈਂ ਪਾਣੀ ਵੀ ਮੂੰਹ ਨਹੀਂ ਲਾ ਰਿਹਾ।
ਬਿਲਕੁਲ ਜੀ।
ਸਾਰਾ ਮੀਡੀਆ ਮੈਨੂੰ ਸਹਿਯੋਗ ਦੇ ਰਿਹਾ, ਤੁਹਾਡੇ ਵਰਗੇ ਸੋਸ਼ਲ ਮੀਡੀਆ ਤੇ ਸੋਸ਼ਲ ਵਰਕਰ ਵੀ ਮੈਨੂੰ ਪੂਰਾ ਸਹਿਯੋਗ ਦੇ ਰਹੇ ਨੇ।
ਜੀ ਜੀ।
ਲੇਕਿਨ ਇੱਕ ਗੱਲ ਇਹ ਹੈ ਵੀ ਸਿਰਫ ਪੂਜਾ ਪੈਸੇ ਇਕੱਠੇ ਕਰਨ ਲਈ ਨਹੀਂ ਹੈਗਾ ਸਿੱਖ ਧਰਮ।
ਜੀ।
ਇਹਨਾਂ ਨੇ ਮਸਤੂਆਣਾ ਸਾਹਿਬ ਕਿ ਦਰਬਾਰ ਸਾਹਿਬ ਦੀ ਨਕਲ ਬਣਾ ਕੇ ਬਹੁਤ ਵੱਡੀ ਅਵਗਿਆ ਕੀਤੀ ਹੈ। ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਵੀ ਹੋਇਆ ਵੀ ਇਹ ਬਿਲਡਿੰਗ ਬਣੀ ਹੈ ਜਿਹੜੀ ਗੈਰ ਕਾਨੂੰਨੀ ਹੈ। ਪੁਰਸ਼ੋਤਮ ਫੱਗੂ ਵਾਲਾ ਨਹੀਂ ਕਹਿੰਦਾ ਵੀ ਗੈਰ ਕਾਨੂੰਨੀ ਹੈ।
ਜੀ ਜੀ।
ਦਰਬਾਰ ਸਾਹਿਬ ਦੀ ਨਕਲ ਤਾਂ ਅਕਾਲ ਤਖਤ ਦਾ ਜਥੇਦਾਰ ਸਾਹਿਬ ਕਹਿੰਦੇ ਨੇ।
ਕੰਮ ਉੱਥੇ ਚੱਲ ਰਿਹਾ ਗੁਰੂ ਘਰ ਦੇ ਵਿੱਚ ਜਾਂ ਕੰਮ ਰੁਕ ਗਿਆ ਜੋ?
ਇਹ ਬਿਲਕੁਲ ਹੀ ਹੌਲੀ, slow and steady wins the race.
ਜੀ ਜੀ।
ਜਿਹੜੇ ਬਣਾਉਣ ਵਾਲੇ ਦੋਖੀ ਨੇ, ਦਰਬਾਰ ਸਾਹਿਬ ਦੀ ਨਕਲ ਬਣਾ ਰਹੇ ਨੇ, ਜਦੋਂ ਸਿੱਖਾਂ ਦੇ ਵਿੱਚ ਚੇਤਨਾ ਪੈਦਾ ਹੋ ਜਾਂਦੀ ਹੈ ਉਦੋਂ ਉਹ ਰੋਕ ਦਿੰਦੇ ਨੇ ਵੀ ਹਟਾਤਾ ਜੀ, ਬੰਦ ਕਰਤਾ ਜੀ, ਬੰਦ ਹੋ ਗਿਆ।
ਜੀ।
ਲੇਕਿਨ ਜਦੋਂ ਸਿੱਖ ਸੌ ਜਾਂਦੇ ਨੇ ਤੇ ਇਸੇ ਕਰਕੇ ਮੈਂ ਉਹ ਫਿਰ ਆਪਦਾ ਕੰਮ ਸ਼ੁਰੂ ਕਰ ਦਿੰਦੇ ਨੇ। ਆਹ ਹੁਣ ਸੰਤ ਬਾਬਾ ਅਤਰ ਸਿੰਘ ਜੀ ਦੀ ਬਰਸੀ ਨਿਕਲੀ ਹੈ, ਬਰਸੀ ਦੇ ਉੱਤੇ ਬਕਾਇਦਾ ਲੜੀਆਂ ਪਈਆਂ ਹੋਈਆਂ ਸੀ, ਉੱਥੇ ਅਖੰਡ ਮਹਾਰਾਜ ਪ੍ਰਕਾਸ਼ ਵੀ ਕੀਤੇ ਨੇ ਇਹਨਾਂ ਨੇ।
ਜੀ। ਪਬਲਿਕ ਨੂੰ ਤੁਸੀਂ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਮੀਡੀਆ ਜ਼ਰੀਏ?
ਮੈਂ ਲੋਕਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦਾ ਵੀ ਦਰਬਾਰ ਸਾਹਿਬ ਦੀ ਨਕਲ ਨਹੀਂ ਹੋ ਸਕਦੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਾਰਜ ਹੈ ਇਹ, ਉਹਨਾਂ ਨੂੰ ਇਹ ਕਰਨਾ ਚਾਹੀਦਾ ਸੀ ਜਿਹੜਾ ਮੈਂ ਕੀਤਾ, ਲੇਕਿਨ ਮੇਰੇ ਨਾਲ ਉਹਨਾਂ ਨੇ ਦੁਰਵਿਵਹਾਰ ਕੀਤਾ, ਇਹ ਮਾੜੀ ਗੱਲ ਹੈ।
ਧੰਨਵਾਦ ਜੀ। ਦੇਖ ਸਕਦੇ ਹੋ ਤੁਸੀਂ ਇਹ ਸਨ ਜਥੇਦਾਰ ਪੁਰਸ਼ੋਤਮ ਸਿੰਘ ਜੀ, ਠੀਕ ਹੈ ਜੀ, ਬਿਲਕੁਲ ਆਪੋਜੀਟ ਬੈਠੇ ਨੇਗੇ ਗੁਰੂ ਘਰ ਨੌਵੀਂ ਪਾਤਸ਼ਾਹ ਭਵਾਨੀਗੜ੍ਹ ਦੇ ਬਿਲਕੁਲ ਸਾਹਮਣੇ, ਠੀਕ ਹੈ ਜੀ। ਦੇਖ ਸਕਦੇ ਹੋ ਕਿ ਇਹ ਬੈਠੇ ਨੇਗੇ। ਸੋ ਪਹਿਲਾਂ ਕੁਝ ਮਾਮਲਾ ਚੱਲ ਰਿਹਾ ਸੀਗਾ, ਪਹਿਲਾਂ ਅੰਦਰ ਬੈਠੇ ਸੀਗੇ, ਅੰਦਰੋਂ ਠੀਕ ਹੈ ਇਹਨਾਂ ਨੇ ਪ੍ਰਧਾਨ ਜੀ ਤੇ ਇਲਜ਼ਾਮ ਲਾਇਆ ਵੀ ਸਾਨੂੰ ਝੱਕ ਕੇ ਮੈਨੂੰ ਬਾਹਰੇ ਬਿਠਾਇਆ ਗਿਆ ਗਾ। ਹੁਣ ਇਹ ਕਚਹਿਰੀਆਂ ਦੀ ਜਿਹੜੀ ਕੰਧ ਹੈਗੀ ਬੈਕ ਸਾਈਡ ਵਾਲੀ, ਉਹਦੇ ਬਿਲਕੁਲ ਨਾਲ ਬੈਠੇ ਹੋਏ ਨੇਗੇ।
ਦੇਖ ਸਕਦੇ ਹੋਗੇ ਇਹਨਾਂ ਦਾ ਇੱਕੋ ਇੱਕ ਇਹਨਾਂ ਦਾ ਜੋ ਇਹਨਾਂ ਦਾ ਰੋਸ ਹੈਗਾ, ਜੋ ਇਹਨਾਂ ਨੇ ਕਹਿ ਰਹੇ ਨੇਗੇ, ਸਿਰਫ ਇੱਕੋ ਇੱਕ ਇਹਨਾਂ ਦਾ ਵਾ ਵੀ ਮਸਤੂਆਣਾ ਸਾਹਿਬ ਜੋ ਨਕਲ ਬਣ ਰਹੀ ਆ ਦਰਬਾਰ ਸਾਹਿਬ ਦੀ, ਸਿਰਫ ਉਹ ਰੁਕ ਜਾਵੇ, ਹੋਰ ਇਹਨਾਂ ਦਾ ਕਿਸੇ ਨਾਲ ਕੋਈ ਰੋਸ ਵਿਰੋਧ ਨਹੀਂ ਹੈਗਾ। ਧੰਨਵਾਦ।